ਆਓ ਤੁਹਾਨੂੰ ਦਰਸ਼ਨ ਕਰਾਈਏ ਗੁਰਦੁਆਰਾ ਰੇੜੂ ਸਾਹਿਬ ਪਾਤਸ਼ਾਹੀ ਦਸਵੀਂ ਦੇ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਇਸ ਤਰਫ ਲੰਗਰ ਸਥਾਨ ਹੈ, ਇਸ ਤਰਫ ਲੰਗਰ ਸਥਾਨ ਹੈ। ਇਹ ਦਰਸ਼ਨੀ ਡਿਉਢੀ ਹੈ ਜੀ। ਤੇ ਸੰਗਤਾਂ ਨੂੰ ਪ੍ਰਸ਼ਾਦ ਮੱਥਾ ਟੇਕਣ ਤੋਂ ਬਾਅਦ ਵਰਤਾਇਆ ਜਾਂਦਾ ਹੈ। ਇਹ ਹੁਕਮਨਾਮਾ ਹੈ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ, ਤਿਨ ਹੀ ਸੁਨਿਆ ਦੁਖ ਸੁਖ ਮੇਰਾ, ਤਉ ਬਿਧ ਨੀਕੀ ਖਟਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੇ ਅਰਥ ਹਨ, ਜਿਸ ਪ੍ਰਭੂ ਦਾ ਤਨ ਮਨ ਦਿੱਤਾ ਹੋਇਆ ਹੈ, ਸਾਰਾ ਧਨ ਵੀ ਉਸੇ ਦਾ ਦਿੱਤਾ ਹੋਇਆ ਹੈ। ਉਹ ਸ੍ਰੇਸ਼ਟ ਘਾੜਤ ਦੇ ਘੜਨ ਵਾਲਾ ਹੈ ਤੇ ਚਤਰ ਹੈ। ਉਸ ਨੇ ਮੇਰਾ ਦੁੱਖ ਸੁੱਖ ਸੁਣਿਆ ਤੇ ਤਦੇ ਹੀ ਚੰਗੀ ਵਿਧੀ ਮਿਲੀ ਹੈ, ਭਾਵ ਪ੍ਰਾਪਤ ਹੋਈ ਹੈ। ਸੋ ਆਪ ਜੀ ਨੇ ਹੁਕਮਨਾਮਾ ਸਰਵਣ ਕੀਤਾ। ਪਰਮਾਤਮਾ ਕਰੇ ਆਪ ਸਭ ਨੂੰ ਹੁਕਮਨਾਮੇ ਤੇ ਚੱਲਣ ਦਾ ਬਲ ਬਖਸ਼ਿਆ ਜਾਵੇ। ਗੁਰੂ ਮਹਾਰਾਜ ਕਿਰਪਾ ਕਰੇ। ਹੁਣ ਸਾਡੇ ਨਾਲ ਖੜੇ ਨੇ ਗ੍ਰੰਥੀ ਜੋਗਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਜੋਗਿੰਦਰ ਸਿੰਘ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਜੋਗਿੰਦਰ ਸਿੰਘ ਜੀ, ਸਾਨੂੰ ਥੋੜਾ ਜਿਹਾ ਇਤਿਹਾਸ ਬਾਰੇ ਜਾਣਕਾਰੀ ਕਰਾਓ। ਇੱਕ ਮਿੰਟ, ਉਹ ਦੂਜਾ ਇਕੱਠੇ, ਇਕੱਠੇ। ਹਾਂਜੀ ਵੀਰ ਜੀ, ਇਹਦਾ ਇਤਿਹਾਸ ਦਾ ਜਾਣੂ ਕਰਾਇਆ, ਰੇੜੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਜਦੋਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਪਾਵਨ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਚਰਨ ਛੋਹ ਪਵਿੱਤਰ ਸਥਾਨ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਛੀਵਾੜੇ ਜੰਗਲਾਂ ਤੋਂ ਹੁੰਦੇ ਹੋਏ ਕਟਾਣਾ ਸਾਹਿਬ, ਕਟਾਣਾ ਸਾਹਿਬ ਤੋਂ ਰਾਮਪੁਰ ਪੁੱਜੇ। ਉਹਨਾਂ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਗਨੀ ਖਾਂ ਅਤੇ ਨਬੀ ਖਾਂ, ਉਹਨਾਂ ਪੰਜਾਂ ਸਿੰਘਾਂ ਦੇ ਸਮੇਤ ਉੱਚ ਦੇ ਪੀਰ ਦੇ ਰੂਪ ਦੇ ਵਿੱਚ ਮਹਾਰਾਜ ਪਿੰਡ ਰਾਮਪੁਰ ਪੁੱਜੇ। ਇੱਥੇ ਇੱਕ ਦਰਖਤ ਸੀ ਰੇਰੂ ਦਾ, ਉਹ ਦਰਖਤ ਹੇਠ ਦਸਵੇਂ ਪਾਤਸ਼ਾਹ ਨੇ ਆਰਾਮ ਕੀਤਾ। ਇਸੇ ਨਗਰ ਦਾ ਵਸਨੀਕ ਸੀ ਭਾਈ ਜਗਤੀਆ, ਜੋ ਔਰੰਗਜ਼ੇਬ ਦਾ ਖਾਸ ਬੰਦਾ ਸੀ, ਜੋ ਨਗਰਾਂ ਤੋਂ, ਪਿੰਡਾਂ ਵਾਲੇ ਵਾਸੀਆਂ ਤੋਂ ਮਾਮਲਾ ਟੈਕਸ ਲੈਂਦਾ ਸੀ। ਉਹਨਾਂ ਦਾ ਭਤੀਜਾ ਸੀ ਭਾਈ ਭਾਰਾ ਮੱਲ, ਜੋ ਚੰਗੇ ਕਰਨੀ ਦੇ ਮਹਾਂਪੁਰਖ ਸਨ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਕਲਗੀਆਂ ਵਾਲੇ ਪਾਤਸ਼ਾਹ ਸਾਡੇ ਪਿੰਡ ਪੁੱਜੇ ਨੇ, ਤਾਂ ਆਪਣੀ ਮਾਤਾ ਨੂੰ ਕਹਿਣ ਲੱਗੇ, ਮਾਤਾ ਜੀ, ਜਿਨ੍ਹਾਂ ਗੁਰਾਂ ਦਾ ਤੁਸੀਂ ਜ਼ਿਕਰ ਕਰਦੇ ਹੋ, ਉਹ ਸਤਿਗੁਰੂ ਆਪਣੇ ਨਗਰ ਵਿੱਚ ਪੁੱਜੇ ਨੇ। ਤਾਂ ਭਾਈ ਬਾਬਾ ਭਾਰਾ ਮੱਲ ਜੀ ਅਤੇ ਉਹਨਾਂ ਦੇ ਮਾਤਾ ਦੁੱਧ ਦਾ ਛੰਨਾ ਲੈ ਕੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਕੋਲੇ ਆਏ। ਦਸਵੇਂ ਪਾਤਸ਼ਾਹ ਦੀ ਸੇਵਾ ਕੇ ਦੁੱਧ ਛਕਾਇਆ।
ਅਤੇ ਪੁੱਛਿਆ ਮਹਾਰਾਜ ਜੀਆਂ ਨੇ, "ਭਾਈ, ਤੇਰਾ ਨਾਮ ਕੀ ਹੈ?" ਕਹਿਣ ਲੱਗਿਆ, "ਮੇਰਾ ਨਾਮ ਭਾਰਾ ਮੱਲ ਹੈ।" ਮਹਾਰਾਜ ਖੁਸ਼ ਹੋ ਕੇ ਕਹਿਣ ਲੱਗੇ, "ਤੂੰ ਹਮੇਸ਼ਾ ਭਾਰਾ ਹੀ ਰਹੇਗਾ, ਤੇਰੀ ਵੰਸ਼ ਵਧੇਗੀ।" ਇਸ ਕਰਕੇ ਸਾਧ ਸੰਗਤ ਜੀਓ, ਮਾਂਗਟ ਗੋਤ ਇਸ ਨਗਰ ਤੋਂ ਬਹੁਤ ਪ੍ਰਸਿੱਧ ਹੋਇਆ। ਉਸ ਤੋਂ ਬਾਅਦ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਰੇਰੂ ਸਾਹਿਬ ਵਾਲੇ ਮਹਾਂਪੁਰਖ 1907 ਦੇ ਵਿੱਚ ਇਸ ਨਗਰ ਦੇ ਵਿੱਚ ਹੌਲਦਾਰੀ ਪੈਨਸ਼ਨ ਲੈ ਕੇ ਇਸ ਪਾਵਨ ਸਥਾਨ ਤੇ ਸੇਵਾ ਸੰਭਾਲ ਕੀਤੀ ਅਤੇ 1927 ਦੇ ਵਿੱਚ ਸੱਚਖੰਡ ਪਿਆਨਾ ਕਰ ਗਏ ਸਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੜੀ ਕਿਰਪਾ ਕੀਤੀ ਹੈ ਜੀ, ਤੁਸੀਂ ਸਾਧ ਸੰਗਤਾਂ ਨੂੰ ਕਥਾ ਸੁਣਾਈ ਹੈ, ਆਪਨੇ ਕਥਾ ਸਰਵਣ ਕੀਤੀ ਔਰ ਆਪ ਨੂੰ ਇਸ ਦਾ ਇਤਿਹਾਸ ਪਤਾ ਚੱਲਿਆ ਔਰ ਇਸ ਕਰਕੇ ਤੁਸੀਂ ਸਭ ਸੰਗਤਾਂ ਨੂੰ ਇਹ ਵੀਡੀਓ ਸ਼ੇਅਰ ਕਰੋ ਤਾਂ ਕਿ ਉਹ ਹੋਰ ਲੋਕ ਵੀ ਇਸ ਦੇ ਇਤਿਹਾਸ ਬਾਰੇ ਜਾਣੂ ਹੋ ਸਕਣ। ਇੱਕ ਰੇੜੂ ਸਾਹਿਬ ਗੁਰਦੁਆਰਾ ਸਿੰਘ ਸਾਹਿਬ ਬਾਹਰ ਵੀ ਹੈ, ਉਹਦਾ ਕੀ ਇਤਿਹਾਸ ਹੈ? ਇਹਦੇ ਨਾਲ ਕੁਝ ਅਟੈਚ ਹੈਗਾ?
ਉਹਦਾ ਨਹੀਂ।
ਅੱਛਾ ਜੀ, ਠੀਕ ਹੈ ਜੀ। ਆਨੰਦਪੁਰ ਪਿੰਡ 'ਚ ਜਿਹੜਾ ਰੇੜੂ ਸਾਹਿਬ ਗੁਰਦੁਆਰਾ ਹੈ, ਇਸ ਗੁਰਦੁਆਰਾ ਸਾਹਿਬ ਨਾਲ ਜੁੜਿਆ ਹੋਇਆ ਕੋਈ?
ਹਾਂਜੀ, ਇਹਦੇ ਨਾਲ ਹੀ ਜੁੜਿਆ ਹੋਇਆ। ਇੱਕ ਲਾਹਰੇ ਪਿੰਡ ਆ, ਉਹ ਵੀ ਰੇੜੂ
ਹਾਂ, ਲੋਹਾਰੇ ਪਿੰਡ ਵੀ ਹੈਗਾ ਜੀ ਰੇੜੂ ਸਾਹਿਬ, ਹਾਂਜੀ।
ਹਾਂਜੀ, ਉਹ ਵੀ ਰੇੜੂ ਸਾਹਿਬ ਆ।
ਹਾਂਜੀ, ਹਾਂਜੀ।
ਗੁਰਦੁਆਰਾ ਸਾਹਿਬ।
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਕੀ ਸ਼ੁਭ ਨਾਮ ਹੈ?
ਨਰਿੰਦਰ ਸਿੰਘ ਜੀ।
ਬਹੁਤ ਅੱਛਾ ਲੱਗਿਆ ਜੀ, ਗੁਰੂ ਫਤਿਹ ਜੀ, ਮਿਹਰਬਾਨੀ, ਧੰਨਵਾਦ, thank you ਜੀ, ਖਾਲਸਾ ਵਾਹਿਗੁਰੂ ਫਤਿਹ ਜੀ। ਬਿਰਾਜਮਾਨ ਨੇ ਅੰਦਰ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਸੋ ਆਓ ਤੁਹਾਨੂੰ ਦਰਸ਼ਨ ਕਰਾਈਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਸੀਂ ਕੁਝ ਦੱਸ ਰਹੇ ਸੀ ਕਨੇਚ ਪਿੰਡ ਦੇ।
ਕਨੇਚ ਪਿੰਡ ਜੀ, ਫੱਤੇ ਲੰਬੜਦਾਰ ਤੋਂ ਮਹਾਰਾਜ ਨੇ ਘੋੜੀ ਮੰਗੀ ਸੀ। ਅੱਗੇ ਮਹਾਰਾਜ ਕੋਲੇ, 10ਵੇਂ ਪਾਤਸ਼ਾਹੀ ਕੋਲੇ ਅਨੰਦਪੁਰ ਸਾਹਿਬ ਫੱਤਾ ਲੰਬੜਦਾਰ ਜਾਂਦਾ ਹੁੰਦਾ ਸੀਗਾ।
ਜੀ।
ਮਹਾਰਾਜ ਕਹਿੰਦੇ ਵੀ ਭਾਈ ਸਾਡੀ ਵੀ ਸੇਵਾ ਕਰ, ਘੋੜੀ ਦੇ।
ਅੱਛਾ ਜੀ।
ਉਹ ਘੋੜੀ ਜੀ ਸੂਈ ਹੋਈ ਸੀ, ਉਹਦਾ ਵਛੇਰਾ ਖੋਲ੍ਹ ਕੇ ਲੈ ਗਿਆ।
ਅੱਛਾ ਜੀ।
ਉਹਨੇ ਕਿਹਾ ਵੀ ਜੇ ਮੈਂ ਘੋੜੀ ਦੇਤੀ, ਮਹਾਰਾਜ ਨੇ ਖਬਰਾਂ ਮੋੜਨੀ ਹੈ ਜਾਂ ਨਾ ਨਹੀਂ ਮੋੜਨੀ।
ਜੀ।
ਉਹ ਕਹਿੰਦਾ ਜੀ ਘੋੜੀ ਜਮਾਈ ਲੈ ਗਿਆ ਬਈ ਆ ਵਛੇਰਾ। ਮਹਾਰਾਜ ਕਹਿੰਦੇ ਵੀ ਭਾਈ ਘੋੜੀ ਤੇਰੀ ਘਰੇ ਖੜ੍ਹੀ ਆ, ਉਹ ਲੈ ਕੇ ਆ, ਇਹਨੇ ਸਾਡਾ ਵਜਨ ਨਹੀਂ ਚੱਕਣਾ।
ਜੀ।
ਉਹ ਮੁੱਕਰ ਗਿਆ ਮਹਾਰਾਜ। ਕਹਿੰਦੇ ਚੰਗਾ ਫਿਰ ਤੂੰ ਇਹਨੂੰ ਵੀ ਲੈ ਜਾ, ਤੂੰ ਵੀ ਹੈ ਨਹੀਂ, ਘੋੜੀ ਵੀ ਹੈ ਨਹੀਂ।
ਅੱਛਾ।
ਜਾਂਦੇ ਨੂੰ ਘੋੜੀ ਦੇ ਖੁਰ ਤੇ ਸੱਪ ਲੜਿਆ, ਘੋੜੀ ਜਾਂਦੇ ਨੂੰ ਮਰੀ ਪਈ ਆ। ਉਹਨੇ ਵਛੇਰਾ ਗਾਹਾਂ ਬੰਨ੍ਹਿਆ, ਵਛੇਰਾ ਵੀ ਜਦ ਉਹ ਹਾਏ ਹਾਏ ਕਰਦਾ ਗਿਰਿਆ, ਵਛੇਰਾ ਵੀ ਭੱਜ ਗਿਆ ਬਾਹਰ ਕੀਲਾ ਤੁੜਾ ਕੇ।
ਵਾਹਿਗੁਰੂ।
ਫੇਰ ਗਾਹਾਂ ਜਿੱਥੇ ਗੁਰਦੁਆਰਾ ਸਾਹਿਬ ਆ, ਉਹ ਸੀਗਾ ਜੀ ਮਰਾਸੀਆਂ ਦਾ ਘਰ।
ਅੱਛਾ ਜੀ।
ਉਹਨਾਂ ਨੂੰ ਕਹਿੰਦੇ ਵੀ ਭਾਈ ਸਾਨੂੰ ਵੀ ਕੋਈ ਟੱਟੂ ਦਾ ਉੱਤੇ ਚੜ੍ਹਨ ਨੂੰ।
ਅੱਛਾ ਜੀ।
ਉਹਨਾਂ ਨੇ ਇੱਕ ਛੋਟਾ ਜਿਹਾ ਵਛੇਰਾ ਦਿੱਤਾ, ਫਿਰ ਉਹਨਾਂ ਨੂੰ ਵਰ ਦਿੱਤਾ ਵੀ ਤੇਰੇ ਆਉਣ ਵਾਲੀ ਪੀੜ੍ਹੀਆਂ ਦੇ ਵਿੱਚ ਤਬੇਲੇ ਘੋੜਿਆਂ ਦੇ ਰਹਿਣਗੇ।
ਵਾਹਿਗੁਰੂ।
ਹੁਣ ਉਹਨਾਂ ਦੇ ਵਿੱਚੋਂ 10ਵੀਂ ਪੀੜ੍ਹੀ ਦੇ ਵਿੱਚੋਂ ਭਾਈ ਲਾਲ ਸਿੰਘ ਆ ਜੀ, ਰਾਗੀ ਸਿੰਘ ਨੇ।
ਜੀ।
ਉਹ ਅਨੰਦਪੁਰ ਸਾਹਿਬ ਆਉਂਦੇ ਹੁੰਦੇ ਨੇ।
ਜੀ।
ਜਦੋਂ ਸਮਾਗਮ ਹੁੰਦਾ ਜੀ ਹੋਲੇ ਮਹੱਲੇ ਤੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ, ਬਹੁਤ ਬਹੁਤ ਧੰਨਵਾਦ ਜੀ। ਦੇਖੋ, ਆਪ ਜੀ ਨੇ ਇਹ ਵੀ ਇਤਿਹਾਸ ਜਾਣਿਆ। ਸੋ ਆਓ ਤੁਹਾਨੂੰ ਹੁਣ ਬਾਹਰ ਜਿੱਥੇ ਰੇੜੂ ਸਾਹਿਬ ਦਾ ਦਰਖਤ ਸੀ, ਉਹ ਦਿਖਾਈਏ। ਇਹ ਥੜਾ ਸਾਹਿਬ ਹੈ ਜੀ। ਇਸ ਜਗ੍ਹਾ ਤੇ ਰੇੜੂ ਦਾ ਦਰਖਤ ਸੀ, ਜਿੱਥੇ ਗੁਰੂ ਸਾਹਿਬ ਨੇ ਆਰਾਮ ਕੀਤਾ ਸੀ, ਤੋਂ ਉਹ ਦਰਖਤ ਸੁੱਕ ਗਿਆ ਸੀ। ਇਸ ਕਰਕੇ ਉਸ ਦੀ ਯਾਦ ਵਿੱਚ ਇਹ ਥੜਾ ਬਣਾਇਆ ਗਿਆ। ਸੋ ਇਹ ਥੜਾ ਸਾਹਿਬ ਹਨ। ਇਹ 52 ਹੁਕਮਨਾਮੇ ਗੁਰੂ ਸਾਹਿਬ ਦੇ ਜੋ ਨੰਦੇੜ ਵਿਖੇ ਜਾਰੀ ਕੀਤੇ ਗਏ ਸੀ, ਇਹ ਉਹ 52 ਹੁਕਮਨਾਮੇ ਹਨ। ਤੁਸੀਂ ਇਸ ਨੂੰ ਸਟਿਲ ਕਰਕੇ, ਜ਼ੂਮ ਕਰਕੇ ਪੜ੍ਹ ਸਕਦੇ ਹੋ। ਖਾਲਸਾ ਜੀ, ਇਹ ਫੋਟੋ ਕਿਹਨਾਂ ਦੀ ਹੈ ਜੀ, ਜੋਗਿੰਦਰ ਸਿੰਘ ਜੀ? ਆਹ ਫੋਟੋ ਜਿਹੜੀ ਹੈ।
ਦਸਵੇਂ ਪਾਤਸ਼ਾਹ ਜੀ, ਅੱਜ ਦੇ ਪੀਰ।
ਇਹ ਉਹ ਰੇੜੂ ਸਾਹਿਬ ਵਾਲੀ ਹੈ ਫੋਟੋ। ਇਹ ਰੇੜੂ ਸਾਹਿਬ ਦੇ ਨੀਚੇ ਦਸਵੇਂ ਪਾਤਸ਼ਾਹ ਜੀ ਬਿਰਾਜਮਾਨ ਹਨ। ਆਪ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ। ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਨਿਸ਼ਾਨ ਸਾਹਿਬ ਦੇਖੋ ਝੂਲ ਰਹੇ ਹਨ। ਨਿਸ਼ਾਨ ਸਾਹਿਬ ਇੱਕ ਇਹੋ ਜਿਹਾ ਨਿਸ਼ਾਨ ਹੈ, ਤੁਸੀਂ ਕਿਤੇ ਵੀ ਹੋਵੋ, ਜਿਸ ਜਗ੍ਹਾ ਤੇ ਤੁਹਾਨੂੰ ਕੁਝ ਖਾਣ ਪੀਣ ਨੂੰ ਨਾ ਮਿਲਦਾ ਹੋਵੇ ਜਾਂ ਤੁਹਾਡੇ ਕੋਲ ਪੈਸੇ ਨਾ ਹੋਣ, ਤੁਹਾਨੂੰ ਜੇ ਨਿਸ਼ਾਨ ਸਾਹਿਬ ਨਜ਼ਰ ਆ ਜਾਂਦਾ ਹੈ ਤਾਂ ਤੁਹਾਡੇ ਮਨ ਦੀਆਂ ਖੁਸ਼ੀਆਂ, ਮਨ ਦੀਆਂ ਪ੍ਰੀਤੀਆਂ ਖਿਲ ਜਾਂਦੀਆਂ ਹਨ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਸ ਜਗ੍ਹਾ ਤੇ ਸਾਨੂੰ ਲੰਗਰ ਵੀ ਮਿਲੇਗਾ ਔਰ ਸਾਨੂੰ ਇੱਥੇ ਰਿਹਾਇਸ਼ ਵੀ ਮਿਲੇਗੀ। ਸੋ ਗੁਰੂ ਮਹਾਰਾਜ ਦੀ ਇਸ ਮਾਮਲੇ ਵਿੱਚ ਬਹੁਤ ਵੱਡੀ ਕਿਰਪਾ ਹੈ। ਸੋ ਇਹ ਕਿਰਪਾ ਬਣੀ ਹੋਈ ਹੈ, ਦੇਖੋ ਕਿੰਨੇ ਸਾਲਾਂ ਤੋਂ। ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ।
मेरी चप्पल किधर गई बाबा जी?
ਬਾਬਾ ਜੀ, ਤੁਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲੋਗੇ? ਸਤਿ ਸ੍ਰੀ ਅਕਾਲ ਬੋਲ ਦਿਓ।
ਮਮਾ।
ਸਤਿ ਸ੍ਰੀ ਅਕਾਲ।
ਮੇਰੀ ਚੱਪਲ।
ਚਲੋ ਆਓ ਬੋਲੋ।
ਬੋਲੋ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਹੱਥ ਜੋੜ ਕੇ, ਹੱਥ ਜੋੜ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।
ਅੱਗੋਂ ਵੀ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ ਜੀ। ਇੱਧਰ ਲੰਗਰ ਸਥਾਨ ਹੈ ਜੀ, ਆਓ ਤੁਹਾਨੂੰ ਲੰਗਰ ਸਥਾਨ ਦੇ ਦਰਸ਼ਨ ਕਰਾਈਏ।
ਉਧਰ ਸਾਹਮਣੇ ਲੰਗਰ ਪੱਕਦਾ ਹੈ ਜੀ।